ਤਾਂ ਆਸ਼ਿਕ ਅਤੇ ਉਸਦੇ ਦੋਸਤ ਨਾਲ ਮਿਲ ਕੇ ਸਹੁਰੇ ਦਾ ਹੀ ਕਰ ਦਿੱਤਾ ਕਤਲ। ਜੀ ਹਾਂ, ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਦੇ ਪਿੰਡ ਭੰਬਾ ਲੰਡਾ ਤੋਂ, ਜਿੱਥੋਂ ਦੀ ਰਹਿਣ ਵਾਲੀ ਇੱਕ ਵਿਆਹੀ ਵਰੀ ਔਰਤ ਨੇ ਆਪਣੇ ਆਸ਼ਿਕ ਨਾਲ ਅਤੇ ਉਸਦੇ ਸਾਥੀ ਨਾਲ ਮਿਲ ਕੇ ਸਹੁਰੇ ਦਾ ਹੀ ਕਤਲ ਕਰ ਦਿੱਤਾ ਅਤੇ ਉਸ ਤੋਂ ਬਾਅਦ ਉਸ ਦੀ ਲਾਸ਼ ਨਹਿਰ ਵਿੱਚ ਸੁੱਟ ਦਿੱਤੀ। ਤੇ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਦਿਖਾਉਂਦੇ ਚੱਲਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹੀ ਔਰਤ ਆ ਜਿਸ ਨੇ ਇਸ਼ਕ 'ਚ ਅੰਨੀ ਹੋ ਕੇ ਆਪਣੇ ਹੀ ਸਹੁਰੇ ਦਾ ਕਤਲ ਜਿਹੜਾ ਉਹ ਕਰਾ ਦਿੱਤਾ ਤੇ ਉਸ ਤੋਂ ਬਾਅਦ ਉਸ ਦੀ ਲਾਸ਼ ਜਿਹੜੀ ਹੈ ਉਹ ਨਹਿਰ ਵਿੱਚ ਸੁਟਾ ਦਿੱਤੀ। ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਪਤਾ ਚੱਲਿਆ ਕਿ ਇਸ ਦਾ ਆਸ਼ਿਕ ਜਿਹੜਾ ਉਹ ਪਹਿਲਾਂ ਤੋਂ ਹੀ ਜੇਲ੍ਹ ਵਿੱਚ ਬੰਦ ਹੈ ਤੇ ਜੇਲ੍ਹ ਵਿੱਚ ਬੈਠੇ ਨੇ ਹੀ ਕਤਲ ਦੀ ਜਿਹੜੀ ਸਾਜ਼ਿਸ਼ ਆ ਉਹ ਰਚੀ ਸੀ ਅਤੇ ਆਪਣੇ ਇੱਕ ਸਾਥੀ ਨੂੰ ਕਹਿ ਕੇ ਇਸ ਔਰਤ ਦੇ ਸਹੁਰੇ ਦਾ ਜਿਹੜਾ ਕਤਲ ਆ ਉਹ ਕਰਾ ਦਿੱਤਾ। ਤਾਂ ਪੁਲਿਸ ਨੇ ਜਦੋਂ ਇਹ ਮਾਮਲਾ ਪੁਲਿਸ ਦੇ ਧਿਆਨ ਵਿੱਚ ਆਇਆ ਤਾਂ ਫਿਰੋਜ਼ਪੁਰ ਪੁਲਿਸ ਨੇ ਉਸ ਔਰਤ ਨੂੰ ਅਤੇ ਉਸ ਦੇ ਜੇਲ੍ਹ ਵਿੱਚ ਬੈਠੇ ਹੋਏ ਵਿਅਕਤੀ ਦੇ ਸਾਥੀ ਨੂੰ ਗ੍ਰਿਫਤਾਰ ਜਿਹੜਾ ਉਹ ਕਰ ਲਿਆ। ਤਾਂ ਵੱਡੀ ਖਬਰ ਤੁਹਾਨੂੰ ਦੇ ਰਿਹਾ, ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰ ਉਸ ਔਰਤ ਦੀ ਹੈ ਜਿਸ ਨੇ ਆਪਣੇ ਹੀ ਸਹੁਰੇ ਦਾ ਜਿਹੜਾ ਕਤਲ ਹੈ ਉਹ ਕਰਾ ਦਿੱਤਾ। ਤਾਂ ਤੁਸੀਂ ਦੇਖ ਸਕਦੇ ਹੋ ਕਿਹੜੇ ਪਾਸੇ ਨੂੰ ਤੁਰ ਪਈ ਆ ਦੁਨੀਆ। ਹੱਸਦੇ ਵਸਦੇ ਘਰਾਂ ਨੂੰ ਜਿਹੜੀਆਂ ਔਰਤਾਂ ਉਹ ਗਲਤ ਰਾਹੇ ਪੈ ਕੇ ਉਜਾੜ ਰਹੀਆਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਉਹੀ ਔਰਤ ਆ ਜਿਸ ਨੇ ਇਸ਼ਕ 'ਚ ਪੈ ਕੇ ਆਪਣੇ ਹੀ ਸਹੁਰੇ ਦਾ ਜਿਹੜਾ ਉਹ ਕਤਲ ਹੈ ਕਰਾ ਦਿੱਤਾ। ਤਾਂ ਦੋ ਬੱਚਿਆਂ ਦੀ ਮਾਂ ਜਿਹੜੀ ਹੈ ਦੱਸੀ ਜਾ ਰਹੀ ਹੈ ਔਰਤ ਕਿ ਦੋ ਬੱਚਿਆਂ ਦੀ ਮਾਂ, ਤਾਂ ਫਿਰ ਵੀ ਇਸ਼ਕ ਦੇ ਚੱਕਰਾਂ ਵਿੱਚ ਪੈ ਕੇ ਆਪਣਾ ਹੀ ਘਰ ਜਿਹੜਾ ਉਹ ਉਜਾੜ ਬੈਠੀ ਆ। ਤੇ ਹੁਣ ਪੁਲਿਸ ਨੇ ਜਿਹੜਾ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਇਸ ਪੂਰੇ ਮਾਮਲੇ ਤੇ ਪੁਲਿਸ ਦਾ ਹੋਰ ਕੀ ਕੁਝ ਕਹਿਣਾ ਹੈ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜੀ।
ਮਾਨਯੋਗ ਐਸਐਸਪੀ ਫਿਰੋਜ਼ਪੁਰ ਸੌਮਿਆ ਮਿਸ਼ਰਾ ਜੀ ਦੇ ਨਿਰਦੇਸ਼ ਮੁਤਾਬਿਕ ਕੋਈ ਵੀ ਤਫਤੀਸ਼ ਜਿਹੜੀ ਕੀਤੀ ਜਾਂਦੀ ਹੈ, ਉਹ ਸਾਇੰਟੀਫਿਕ ਤੇ ਫੋਰੈਂਸਿਕ ਤਰੀਕੇ ਨਾਲ ਕੀਤੀ ਜਾਂਦੀ ਹੈ। ਇਸ ਸਿਲਸਿਲੇ ਵਿੱਚ ਥਾਣਾ ਕਲਖੁਰਦ ਵਿੱਚ ਸਤਾਈ ਸਤੰਬਰ ਨੂੰ ਇੱਕ ਪਰਚਾ ਦਰਜ ਹੋਇਆ ਸੀ, ਜਿੱਥੇ ਅ, ਇੱਕ ਬਲਵਿੰਦਰ ਸਿੰਘ ਨਾਮਕ ਜਿਹੜਾ ਵਿਅਕਤੀ ਸੀ, ਉਹਦੀ ਜਿਹੜੀ ਹੈਗੀ ਅ, ਹੱਤਿਆ ਕਰ ਦਿੱਤੀ ਗਈ ਸੀ। ਤਫਤੀਸ਼ ਦੌਰਾਨ ਇਹ ਪਾਇਆ ਗਿਆ ਕਿ ਜਿਹੜੀ ਜਿਹੜਾ ਬਲਵਿੰਦਰ ਸਿੰਘ ਸੀ, ਉਹਦੀ ਜਿਹੜੀ ਨੂੰਹ ਸੀ, ਨੂੰਹ ਦਾ ਰਿਲੇਸ਼ਨ ਕਿਸੇ ਹੋਰ ਬੰਦੇ ਨਾਲ ਸੀ। ਉਹ ਬੰਦੇ ਨਾਲ ਮਿਲ ਕੇ ਕਿਸੇ ਇੱਕ ਤੀਜੇ ਬੰਦੇ ਦਾ ਸਹਾਰਾ ਲੈ ਕਰਕੇ ਉਹਨੂੰ ਪਹਿਲਾਂ ਤਾਂ ਬਲਵਿੰਦਰ ਸਿੰਘ ਨੂੰ ਫੋਨ ਕਰਕੇ ਬੁਲਾਇਆ ਕਿ ਤੁਹਾਨੂੰ ਅ, ਅ, ਸ਼ਰਾਬ ਪਿਆਉਣੀ ਹੈ। ਜਦੋਂ ਬੰਦਾ ਉੱਥੇ ਚੱਲ ਗਿਆ ਤਾਂ ਉਹਨੂੰ ਅ, ਨਹਿਰ ਵਿੱਚ ਸੁੱਟਤਾ। ਇਹ ਕੇਸ ਵਿੱਚ ਥਾਣਾ ਕਲਖੁਰਦ ਦੀ ਟੀਮ ਅ, ਨੇ ਡੀਐਸਪੀ ਸ੍ਰੀ ਕਰਨ ਸ਼ਰਮਾ ਜੀ ਦੇ ਰਹਿਨੁਮਾਈ ਹੇਠ ਇਹ ਜਿਹੜਾ ਕੇਸ ਸੀਗਾ, ਇਹਨੂੰ ਸੋਲਵ ਕੀਤਾ ਜਦ ਜਿਹੜੀ ਸਵਿਫਟ ਗਾੜੀ ਸੀਗੀ ਉਹ ਵੀ ਬਰਾਮਦ ਹੋ ਗਈ ਤੇ ਜਿਹੜਾ ਲਾਸ਼ ਸੀਗਾ ਉਹ ਵੀ ਅ, ਬਰਾਮਦ ਕਰ ਲਿਆ। ਇਸ ਮੁਕੱਦਮੇ ਵਿੱਚ ਅ, ਬੋਹੜ ਸਿੰਘ ਜਿਹੜਾ ਦੋਸ਼ੀ ਹੈ, ਉਹਦੀ ਗ੍ਰਿਫਤਾਰੀ ਹੋ ਗਈ ਹੈ ਤੇ ਜਿਹੜਾ ਬਲਵਿੰਦਰ ਸਿੰਘ ਦਾ ਨ- ਦੀ ਨੂੰਹ ਸੀ ਅਮਨਦੀਪ ਕੌਰ, ਉਹਦੀ ਗ੍ਰਿਫਤਾਰੀ ਹੋ ਗਈ ਤੇ ਜਿਹੜਾ ਤੀਜਾ ਬੰਦਾ ਸੀ ਅ, ਗੌਰਵ, ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਲਾ ਕਰਕੇ ਉਹਦੀ ਵੀ ਅਰੈਸਟ ਪਾਈ ਗਈ ਹੈ। ਤੇ ਇਹ ਇਹ ਕੇਸ ਜਿਹੜਾ ਹੈਗਾ, ਇਹ ਸਾਇੰਟੀਫਿਕ ਤਰੀਕੇ ਨਾਲ ਅ, ਕੀਤਾ ਗਿਆ ਜਿਹੜਾ ਤਫਤੀਸ਼ ਹੈ, ਉਹਦਾ ਇੱਕ ਮੁਜ਼ਾਹਰਾ ਹੈ ਜੀ। ਜੀ।
ਇਹ ਸਰ, ਇਹ ਮਰਡਰ ਕਿੱਥੇ ਕੀਤਾ ਹੈਗਾ ਸੀਗਾ, ਮਤਲਬ ਅ, ਕਿਵੇਂ ਕੀਤਾ ਹੈਗਾ ਸੀਗਾ ਜੀ?
ਇਹ ਜਿਹੜਾ ਮਰਡਰ ਹੈ, ਪਹਿਲੇ ਉੱਥੇ ਉਹਨੂੰ ਫੋਨ ਕਰਕੇ ਬੁਲਾਇਆ ਅ, ਨਹਿਰ ਪਾਸੇ ਅ, ਸ਼ਰਾਬ ਪੀਣ ਵਾਸਤੇ, ਫਿਰ ਉੱਥੇ ਹੀ ਉਹਨੂੰ ਨਹਿਰ ਵਿੱਚ ਸੁੱਟਤਾ ਜੀ।
ਇਹ ਸਹੁਰਾ ਸੀਗਾ ਉਹਦਾ? ਕੀ ਨਾਮ ਕੀ ਨਾਮ ਸੀਗਾ ਉਹਦਾ?
ਹਾਂਜੀ ਹਾਂਜੀ ਸਹੁਰਾ ਸੀ। ਉਹਦਾ ਨਾਮ ਸੀ ਬਲਵਿੰਦਰ ਸਿੰਘ, ਜਿਹੜਾ ਮ੍ਰਿਤਕ ਉਹਦਾ ਨਾਮ ਬਲਵਿੰਦਰ ਸਿੰਘ ਸੀ ਜੀ।